ਦੇ ਮੁਤਾਬਕ ਦੇਖਦੇ ਹੋਏ ਮੇਰਾ ਦੋ ਤਿੰਨ ਬੇਨਤੀ ਕਰਨੀਆਂ ਨੇ, ਕਿਉਂਕਿ ਸਾਡੇ ਦਰਮਿਆਨ ਅੱਜ ਸੁਰਿੰਦਰਪਾਲ ਸਿੰਘ ਜੀ ਮੱਲੋਵਾਲੀਆ, ਭਾਰਤੀ ਕਿਸਾਨ ਯੂਨੀਅਨ ਕ੍ਰਾਂਤੀਕਾਰੀ ਪੰਜਾਬ ਦੇ ਸੂਬਾ ਆਗੂ ਆਏ ਹੋਏ ਨੇ। ਉਹਨਾਂ ਦੇ ਆਪਾਂ ਨੇ ਵਿਚਾਰ ਵੀ ਸੁਣਨੇ ਨੇ। ਤੇ ਭਰਾਵੋ, ਦੇਖੋ, ਪਹਿਲਾਂ ਪਿਛਲੇ ਦਿਨਾਂ ਵਿੱਚ ਕਿੰਨੀ ਗਰਮੀ ਸੀ। ਉਦੋਂ ਆਪਾਂ ਘਰਾਂ ਦੇ ਵਿੱਚ ਬੈਠ ਕੇ ਕਹਿੰਦੇ ਹੁੰਦੇ ਸੀ ਵੀ ਗਰਮੀ ਹੈ, ਗਰਮੀ ਦੇ ਕਰਕੇ ਸਾਡੇ ਤੋਂ ਜਾ ਨਹੀਂ ਹੁੰਦਾ ਇੱਥੇ ਮੋਰਚਿਆਂ ਦੇ ਵਿੱਚ। ਹੁਣ ਤਾਂ ਪਰਮਾਤਮਾ ਦੀ ਬੜੀ ਸ਼ੁਕਰਗੁਜ਼ਾਰ ਆ, ਕਈ ਦਿਨਾਂ ਦੇ ਮਤਲਬ ਜਿਹੜਾ ਪਿੱਛੇ ਬਾਰਿਸ਼ ਪੈ ਗਈ ਹੈ, ਠੰਡ ਹੋ ਗਈ ਹੈ। ਆਹ ਹੁਣ ਵੀ ਦੇਖ ਲਓ, ਬੂੰਦਾਬਾਂਦੀ ਬਾਹਰ ਹੋ ਰਹੀ ਹੈ। ਇਸ ਕਰਕੇ ਜਿੰਨੇ ਵੀ ਇੱਥੇ ਆਗੂ ਸਾਹਿਬਾਨ ਆਪਣੀ ਇੱਥੇ ਟੀਮਾਂ ਬੈਠੀਆਂ ਨੇ, ਸਾਰਿਆਂ ਨੂੰ ਹੱਥ ਬੰਨ੍ਹ ਕੇ ਬੇਨਤੀ ਹੈ ਵੀ ਜਿਹੜਾ ਆਪਣਾ ਪਿੱਛੇ ਪਿੰਡਾਂ ਦੇ ਵਿੱਚ ਕੇਡਰ ਬੈਠਿਆ, ਉਹਨਾਂ ਦੇ ਪਿੰਡਾਂ ਵਿੱਚ ਮੀਟਿੰਗਾਂ ਕਰਾ ਕੇ, ਬਲਾਕ ਪੱਧਰੀ, ਜ਼ਿਲ੍ਹਾ ਪੱਧਰੀ ਮੀਟਿੰਗਾਂ ਕਰਾ ਕੇ ਜਿਹੜਾ ਆਪਣਾ ਇਹ ਇੱਥੇ ਗਿਣਤੀ ਹੈ, ਜਿੰਨੇ ਵੀ ਬਾਰਡਰਾਂ ਦੇ ਆਪਣੇ ਮੋਰਚੇ ਲੱਗੇ ਹੋਏ ਨੇ, ਆਪਾਂ ਪੂਰਾ ਆਪਣੀ ਇਮਾਨਦਾਰੀ ਨਾਲ ਜ਼ੋਰ ਲਾ ਕੇ ਜਿਹੜੀ ਇੱਥੇ ਗਿਣਤੀ ਆ ਉਹ ਵਧਾਈਏ। ਸੋ ਸਾਰਿਆਂ ਨੂੰ ਇਹ ਮਤਲਬ ਬੇਨਤੀ ਪ੍ਰਵਾਨ ਕਰਨੀ ਹੈ। ਬਾਕੀ ਗੱਲ ਰਹਿ ਗਈ ਐਮਐਸਪੀ ਦੀ, ਬਾਕੀ ਪੂਰੀ ਆਪਾਂ ਨੂੰ ਡਿਟੇਲ ਦਾ ਆਪਣੇ ਸੂਬਾ ਆਗੂ ਦੱਸਣਗੇ। ਜਿਹੜੇ ਆਪਾਂ ਨੂੰ ਪਿੱਛੇ 2 ਦਿਨਾਂ ਵਿੱਚ 14-16 ਫਸਲਾਂ ਦੇ ਰੇਟ ਵਧਾਇਆ ਹੈ, ਇਹ ਭਰਾਵੋ ਆਪਾਂ ਨੂੰ ਉੱਥੇ ਭੰਬਲਭੂਸੇ ਦੇ ਵਿੱਚ ਪਾਇਆ ਹੋਇਆ ਹੈ। ਇਹ ਹਰ ਸੀਜ਼ਨ ਦੇ ਦਰਮਿਆਨ ਇਹਨਾਂ ਨੂੰ ਜਿਹੜੀ ਸੈਂਟਰ ਦੀ ਸਰਕਾਰ ਦੀ ਜ਼ਿੰਮੇਵਾਰੀ ਬਣਦੀ ਹੁੰਦੀ ਹੈ, 5%, 7%, 8% ਤੱਕ ਜਿਹੜਾ ਇਹਨਾਂ ਨੇ ਰੇਟ ਵਧਾਉਣਾ ਹੁੰਦਾ, ਔਰ ਇਹ ਰੇਟ ਇਹਨਾਂ ਨੇ ਤੈਅ ਕੀਤਾ, ਵਧਾਇਆ। ਪਰ ਅਸੀਂ ਜਿਹੜੇ ਲੋਕ ਆਪਣੇ ਹਿੱਤਾਂ ਦੇ ਲਈ ਤੇ ਜਿਹੜਾ ਅਸੀਂ ਪਿੱਛੇ ਅੰਦੋਲਨ ਲੜਿਆ, ਉਹ ਲੜਨ ਦੀਆਂ ਮੰਗਾਂ ਦੇ ਵਿੱਚ ਜਿਹੜੀ ਸਾਡੀ ਮੇਨ ਮੰਗ ਸੀ, ਇਹ ਐਮਐਸਪੀ ਦੀ ਸੀ। ਜਿਹੜਾ ਅਸੀਂ ਇਸ ਹੁਣ ਸੰਘਰਸ਼ ਦੇ ਵਿੱਚ ਅਸੀਂ ਜੁਟੀ ਹੋਇਆ, ਇਹ ਅਸੀਂ ਐਮਐਸਪੀ ਜਿੰਨਾ ਚਿਰ ਸਾਨੂੰ ਕਾਨੂੰਨ ਬਣਾ ਕੇ ਲਿਖਤੀ ਰੂਪ ਦੇ ਵਿੱਚ ਨਹੀਂ ਦਿੰਦੇ ਹੈਗੇ, ਓਨਾ ਚਿਰ ਜਿਹੜਾ ਇਹ ਸਾਡੇ ਮੋਰਚੇ ਜਿਉਂ ਦੀ ਤਿਉਂ ਲੱਗੇ ਰਹਿਣਗੇ। ਕਿਉਂਕਿ ਹੁਣ ਆਪਾਂ ਨੂੰ ਬਹੁਤ ਲੋੜ ਹੈ ਭਰਾਵੋ ਗਿਣਤੀ ਵਧਾਉਣ ਦੀ, ਗਿਣਤੀ ਵਧਾਓ। ਇੰਨੀਆਂ ਗੱਲਾਂ ਕਰਦਾ ਹੋਇਆ ਤੁਹਾਡਾ ਸਾਰਿਆਂ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।